ਜੀ, ਲਿਬਰਲ ਪਾਰਟੀ ਜਿਹੜਾ ਜਿਹੜਾ ਟ੍ਰੈਂਡ ਸੀਗੇ, ਉਸ ਹਿਸਾਬ ਨਾਲ ਉਹਨਾਂ ਨੇ ਪਰਫਾਰਮ ਵੀ ਕੀਤਾ ਹੈ। ਹਾਲਾਂਕਿ ਕੰਜ਼ਰਵੇਟਿਵ ਪਾਰਟੀ ਕੋਲ ਮੌਕਾ ਸੀਗਾ, ਅ, ਬਹੁਤ ਵੱਡਾ ਮੌਕਾ ਸੀ, because ਪਿਛਲੇ ਜਸਟਿਨ ਟਰੂਡੋ ਦੀ ਜਦੋਂ ਗਵਰਨਮੈਂਟ ਸੀਗੀ, ਬਹੁਤ ਜ਼ਿਆਦਾ ਇਕਨੋਮੀ ਵਾਈਜ਼ ਵੀ ਤਾਂ ਰੀਅਲ ਸਟੇਟ ਵਿੱਚ ਵੀ ਅ, ਤੇ ਹੋਰ ਇਕਨੋਮੀ ਵਾਈਜ਼ ਵੀ ਤਾਂ ਰੀਅਲ ਸਟੇਟ ਵਿੱਚ ਵੀ ਅ, ਤੇ ਹੋਰ ਬਹੁਤ ਸਾਰੇ ਇਸ਼ੂ ਸੀ, ਸਿਕਿਉਰਿਟੀ ਦਾ ਇਸ਼ੂ ਸੀਗਾ। But I think somehow Mark Carney ਜਿਹਦੀ ਜਦੋਂ ਲੀਡਰਸ਼ਿਪ ਚੇਂਜ ਹੋਈ ਹੈ, ਉਹਨਾਂ ਨੇ ਆਪਣਾ ਇਮੇਜ ਚੇਂਜ ਕੀਤਾ ਤਾਂ ਅ, ਬੜੀ ਫਾਸਟ ਤਾਂ ਬੜੀ ਤੇਜ਼ ਅ, ਆਪਣੀ ਕਲੀਅਰ ਵਿਜ਼ਨ ਦੇ ਨਾਲ ਉਹ ਵੋਟਰਸ ਦੇ ਮਨ 'ਚ ਆਪਣਾ ਪੂਰਾ ਪ੍ਰਭਾਵ ਛੱਡਣ ਨੂੰ ਤਾਂ ਵਿਸ਼ਵਾਸ ਜਤਾਉਣ ਨੂੰ ਕਾਮਯਾਬ ਹੋਏ ਹੈ। ਹਾਲਾਂਕਿ ਐਜ਼ you said ਕਿ ਕੰਜ਼ਰਵੇਟਿਵ ਪਾਰਟੀ ਨੇ ਬਹੁਤ ਜ਼ਿਆਦਾ ਟੱਕਰ ਦਿੱਤੀ ਹੈ, ਬਟ ਇੱਥੇ ਕੰਜ਼ਰਵੇਟਿਵ ਪਾਰਟੀ ਦਾ ਆਣਾ ਲਗਭਗ ਤੇ ਤੈਅ ਮੰਨ ਕੇ ਚੱਲ ਰਹੀ ਸੀ ਚਾਰ ਪੰਜ ਮਹੀਨੇ ਪਹਿਲੇ ਲੋਕੀ, ਤਾਂ Pierre Poilievre was supposed to be the next Prime Minister, but ਸਾਰਾ ਸਿਨੈਰੀਓ ਚੇਂਜ ਹੋਇਆ ਜਦੋਂ ਜਸਟਿਨ ਟਰੂਡੋ ਨੇ ਲੀਡਰਸ਼ਿਪ ਤੋਂ ਰਿਜ਼ਾਈਨ ਕੀਤਾ ਤਾਂ ਮਾਰਕ ਕਾਰਨੀ ਨਵੇਂ ਲੀਡਰ ਬਣ ਕੇ ਆਏ ਤੇ ਉਹਨਾਂ ਦੀ ਸੌਫਟ ਸਟੇਟਮੈਂਟਸ, ਕਲੀਅਰ ਵਿਜ਼ਨ ਤੇ ਉਹਨਾਂ ਦਾ ਇਕਨੋਮਿਕ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਲੋਕਾਂ ਦੇ ਮਨ 'ਚ ਘਰ ਕਰ ਗਿਆ, ਕਿਉਂਕਿ ਕੈਨੇਡਾ ਦੇ ਇਸ ਟਾਈਮ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਉਹ ਇਕਨੋਮੀ ਦਾ ਹੈਗਾ। ਤਾਂ ਲੋਕਾਂ ਨੇ ਸੋਚਿਆ ਕਿ ਇਕਨੋਮਿਸਟ ਜਿਹੜਾ ਹੈਗਾ ਉਹ ਜ਼ਿਆਦਾ ਜੇ ਕੰਟਰੀ ਨੂੰ ਲੀਡ ਕਰੇ ਤਾਂ ਜ਼ਿਆਦਾ ਸਾਨੂੰ ਫਾਇਦਾ ਹੋਏਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ Liberal Party of Canada almost near to win ਹੈਗੀ ਹੈ। ਹਾਲਾਂਕਿ ਮਾਰਕ ਕਾਰਨੀ ਲੀਡਰਸ਼ਿਪ ਤਾਂ ਨੈਕਸਟ ਪ੍ਰਾਈਮ ਮਿਨਿਸਟਰ ਤਾਂ ਫਾਈਨਲ ਹੈ ਹੀ ਹੈ।
ਬਿਲਕੁਲ, ਉਹਨਾਂ ਨੇ ਆਪਣੀ ਸੀਟ ਵੀ ਜਿਹੜੀ ਹੈ ਜਿੱਤ ਲਈ ਹੈ ਔਰ ਇਸ ਵਿਚਕਾਰ ਉਹਨਾਂ ਦਾ ਇੱਕ ਵਾਰ ਫਿਰ ਤੋਂ ਪੀਐਮ ਬਣਨਾ ਔਰ ਯਕੀਨਨ ਇੱਕ ਗੇਮ ਚੇਂਜਰ ਜਿਹੜਾ ਹੈ ਉਹ ਲਿਬਰਲ ਪਾਰਟੀ ਲਈ ਨਜ਼ਰ ਆਏ ਨੇ।
ਜੀ ਰਾਤ
ਜਿਸ ਤਰ੍ਹਾਂ ਦੇ ਨਾਲ ਤਮਾਮ ਭਾਵੇਂ ਬਦਲਾਵ ਦੇਖਣ ਨੂੰ ਮਿਲੇ, ਜਸਟਿਨ ਟਰੂਡੋ ਜਦੋਂ ਸੀਗੇ ਪੀਐਮ ਤਾਂ ਕਿਸ ਤਰ੍ਹਾਂ ਦੇ ਨਾਲ ਮਾਹੌਲ ਬਣਿਆ ਹੋਇਆ ਸੀ, ਲੇਕਿਨ ਆਪਣੇ ਆਪ 'ਚ ਉਹਨਾਂ ਨੂੰ ਇੱਕ ਕ੍ਰੈਡਿਟ ਮਾਰਕ ਕਾਰਨੀ ਨੂੰ ਦੇਣਾ ਬਣਦਾ ਹੈ। ਇਸ ਸਭ ਦੇ ਬਾਵਜੂਦ ਜੋ ਉਹਨਾਂ ਦਾ ਪਰਫਾਰਮੈਂਸ ਰਿਹਾ, ਲੋਕਾਂ ਨੇ ਉਹਨਾਂ ਤੇ ਜੋ ਵਿਸ਼ਵਾਸ ਜਤਾਇਆ ਔਰ ਦੂਸਰੀ ਵਾਰ ਉਹ ਹੁਣ ਪੀਐਮ ਬਣਨ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਨੇ।
ਬਿਲਕੁਲ ਠੀਕ ਜੀ, ਉਹਨਾਂ ਦਾ ਜਿਹੜਾ ਸਿੰਸੀਅਰ ਚਿਹਰਾ ਸਾਹਮਣੇ ਆਇਆ ਵੋਟਰਸ ਦੇ, ਤੇ I would say that ਜਿਹੜਾ ਪੀਅਰ ਪੋਲੀਵਰ ਹੈਗੇ ਆ, ਉਹਨਾਂ ਦੇ ਆਪਣੀ ਪਾਰਟੀ ਦੇ ਬਹੁਤ ਜ਼ਿਆਦਾ ਸਿਸਟਮ ਫੇਲਿਅਰਸ ਰਹੇ ਹੈ ਤੇ ਬਹੁਤ ਜਿਹੜੇ ਮੌਕੇ ਸੀ ਉਹਨਾਂ ਕੋਲ, ਜਿਹੜੇ ਮੁੱਦੇ ਸੀ ਉਹਨਾਂ ਨੂੰ ਐਡਰੈਸ ਕਰਨ ਨੂੰ, ਉਹਦੇ ਅਗੇਂਸਟ ਫਰਮ ਸਟੇਟਮੈਂਟ ਦੇਣ ਨੂੰ ਉਹਨਾਂ ਮੇਰੇ ਖਿਆਲ ਕਿਤੇ ਹਿਚਕ ਗਏ ਜਾਂ ਵੋਟਰਸ ਦੇ ਮਨ 'ਚੋਂ ਜਗ੍ਹਾ ਨਹੀਂ ਬਣਾ ਪਾਏ। ਤਾਂ ਪੀਅਰ ਪੋਲੀਵਰ ਦੀ ਕੰਜ਼ਰਵੇਟਿਵ ਪਾਰਟੀ ਜਿੱਤ ਸਕਦੀ ਸੀਗੀ ਜਿਹੜੇ ਟ੍ਰੈਂਡ ਸੀਗੇ ਚਾਰ ਪੰਜ ਮਹੀਨੇ ਪਹਿਲੇ, but Mark Carney has done tremendous job and ਉਹ ਅਲਟੀਮੇਟਲੀ ਵੋਟਰਸ ਦੇ ਦਿਲਾਂ 'ਚ ਆਪਣਾ ਘਰ ਬਣਾਉਣ ਨੂੰ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਨੂੰ ਸਫਲ ਰਹੇ ਨੇ।
ਬਿਲਕੁਲ, ਲੇਕਿਨ ਇੱਥੇ ਹਾਲਾਂਕਿ ਲਿਬਰਲ ਪਾਰਟੀ ਜਿਹੜਾ ਹੈ ਤਕਰੀਬਨ ਹੁਣ ਤਸਵੀਰ ਤੈਅ ਹੀ ਹੈ, ਸਿਰਫ ਇੱਕ ਜਿਹੜਾ ਫਾਰਮਲ ਅਨਾਉਂਸਮੈਂਟ ਹੋਣਾ ਬਾਕੀ ਹੈ, ਕੁਝ ਸੀਟਸ ਤੇ ਜਿਹੜਾ ਫਸਵਾਂ ਮੁਕਾਬਲਾ ਬਣਿਆ ਹੋਇਆ ਹੈ। ਲੇਕਿਨ ਗੱਲ ਇੱਥੇ ਐਨਡੀਪੀ ਦੀ ਵੀ ਕਰਨਾ ਚਾਹਾਂਗੇ।
ਜੀ ਜੀ ਜੀ
ਉਹਨਾਂ ਦੇ ਪ੍ਰਧਾਨ ਜਗਮੀਤ ਸਿੰਘ, ਉਹਨਾਂ ਨੇ ਅਸਤੀਫਾ ਦਿੱਤਾ, ਆਪਣੀ ਸੀਟ ਵੀ ਹਾਰੇ ਨੇ। ਪਰਫਾਰਮੈਂਸ ਜੋ ਉਹਨਾਂ ਦੀ ਰਹੀ ਹੈ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਿਆ ਜਾ ਰਿਹਾ ਹੈ?
ਜੀ ਪਰਫਾਰਮੈਂਸ ਤਾਂ ਕਾਫੀ ਡਾਊਨ ਰਹੀ ਹੈ ਜੀ ਉਹਨਾਂ ਦੀ, because ਉਹ ਪਾਰਟੀ ਜਿਹੜਾ ਪਾਰਟੀ ਜਿਹੜੀ ਪਾਰਟੀ ਮੰਨੀ ਜਾਂਦੀ ਹੈ, ਉਹਦੇ ਵਾਸਤੇ ਉਹਨਾਂ ਨੂੰ ਘੱਟ ਤੋਂ ਘੱਟ ਬਾਰਾਂ ਸੀਟਾਂ ਚਾਹੀਦੀ ਸੀਗੀਆਂ, ਉਹ ਵੀ ਮੇਨਟੇਨ ਨਹੀਂ ਰੱਖ ਪਾਏ ਆ ਤੇ ਉਹਨਾਂ ਦਾ ਰਿਜ਼ਾਈਨ ਰੈਜ਼ਿਗਨੇਸ਼ਨ ਦੇਣਾ ਤਾਂ ਆਲਮੋਸਟ ਤੈਅ ਮੰਨਿਆ ਜਾ ਰਿਹਾ ਸੀਗਾ ਤੇ ਉਹਨਾਂ ਨੇ ਪੂਰੇ ਚੁਣਾਵ ਹੁਣੇ ਡਿਕਲੇਅਰ ਹੋਏ ਵੀ ਨਹੀਂ ਸੀ ਤਾਂ ਉਹਦੇ ਵਿੱਚ ਹੀ ਉਹਨਾਂ ਨੇ ਰਿਜ਼ਾਈਨ ਕਰਤਾ।
ਹੂੰ ਹੂੰ
ਤੇ I think he has taken a wise decision. ਉਹਨਾਂ ਦਾ ਡਿਸੀਜਨ ਸਹੀ ਹੈ ਤੇ ਨਵੀਂ ਜਿਹੜੀ ਲੀਡਰਸ਼ਿਪ ਆਏਗੀ ਐਨਡੀਪੀ ਦੀ, ਉਹ ਪਾਰਟੀ ਨੂੰ ਨਵੀਂ ਦਿਸ਼ਾ ਦੇਣ ਨੂੰ ਸਕਸ਼ਮ ਰਹੇਗੀ। ਪਰ ਐਨਡੀਪੀ ਐਜ਼ ਆਫ ਨਾਓ ਪਿਛਲੇ ਪਿਛਲੇ ਵਾਰ ਤੋਂ ਕਾਫੀ ਲੋ ਪਰਫਾਰਮੈਂਸ ਦਿੱਤੀ ਹੈ ਉਹਨਾਂ ਨੇ ਤੇ ਹੁਣ ਸਿਰਫ ਸੱਤ ਸੀਟਾਂ ਤੇ ਹੀ ਉਹ ਲੀਡ ਲੈ ਪਾਏ ਆ।
ਬਿਲਕੁਲ, ਸੋ ਇੱਥੇ ਉਹਨਾਂ ਦਾ ਕਿਸ ਤਰ੍ਹਾਂ ਦਾ ਸਿਆਸੀ ਤੁਸੀਂ ਅੱਗੇ ਭਵਿੱਖ ਦੇਖਦੇ ਹੋ, ਖਾਸ ਤੌਰ ਤੇ ਜਗਮੀਤ ਸਿੰਘ ਦਾ, ਕਿਉਂਕਿ ਬੜੇ ਜ਼ਿਆਦਾ ਵੋਕਲ ਵੀ ਰਹੇ ਨੇ ਔਰ ਜੋ ਇਸ ਤੋਂ ਪਹਿਲਾਂ ਉਹਨਾਂ ਦਾ ਪਰਫਾਰਮੈਂਸ ਵੀ ਰਿਹਾ, ਲੇਕਿਨ ਹੁਣ ਕੀ ਦੇਖਦੇ ਹੋ ਉਹਨਾਂ ਦਾ?
ਨਹੀਂ, ਕੋਈ ਰਾਜਨੀਤਿਕ ਭਵਿੱਖ ਤਾਂ ਬਹੁਤ ਜ਼ਿਆਦਾ ਬ੍ਰਾਈਟ ਨਹੀਂ ਹੈਗਾ, sorry to say, but N D P ਚ ਮੇਬੀ ਸ਼ਾਇਦ ਐਡਵਾਈਜ਼ਰੀ ਚ ਜਾਂ because ਹੁਣ ਲੀਡਰ ਰਹੇ ਹੈ ਇੰਨੇ ਸਾਲ, ਤਾਂ ਐਨਡੀਪੀ ਚ ਕੋਈ ਉਹਨੂੰ ਪੋਜੀਸ਼ਨ ਮਿਲ ਜਾਏ ਤਾਂ is a different story, but ਉਹਨਾਂ ਦਾ ਰਾਜਨੀਤਿਕ ਭਵਿੱਖ ਤਾਂ ਇੰਨਾ ਬ੍ਰਾਈਟ ਇਸ ਇਸ ਮੋਮੈਂਟ ਤੇ ਤੇ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ ਬਿਲਕੁਲ, ਇਸ ਵਿਚਕਾਰ ਕਿਉਂਕਿ ਜਿਹੜੇ ਭਾਰਤੀ ਨੇ, ਕਿਉਂਕਿ ਹਾਲ ਦੇ ਸਮੇਂ 'ਚ ਸਭ ਜਾਣਦੇ ਨੇ ਜਦੋਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸਨ, ਕਿਸ ਕਦਰ ਤਲਖੀ ਦੋਹਾਂ ਦੇਸ਼ਾਂ ਵਿਚਕਾਰ ਬਣੀ ਔਰ ਉਸ ਤੋਂ ਬਾਅਦ ਰਿਜ਼ਾਈਨ ਵੀ ਜਸਟਿਨ ਟਰੂਡੋ ਨੇ ਕੀਤਾ, ਕਿਉਂਕਿ ਆਪਣਾ ਹੀ ਉਹਨਾਂ ਦਾ ਵਿਰੋਧ ਪਾਰਟੀ ਦੇ ਵਿੱਚ ਵੀ ਔਰ ਦੇਸ਼ ਵਿੱਚ ਵੀ ਹੋ ਰਿਹਾ ਸੀ।
ਜੀ
ਬਹਿਰਹਾਲ ਹੁਣ ਇਸ ਜਿਹੜੇ ਨਵੀਂ ਸਰਕਾਰ ਬਣਨ ਜਾ ਰਹੀ ਹੈ, ਉਸ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ ਭਾਰਤ ਦੇ ਨਾਲ ਰਿਸ਼ਤਿਆਂ ਦੇ ਵਿੱਚ?
ਮੇਰੇ ਹਿਸਾਬ ਨਾਲ ਮਾਰਕ ਕਾਰਨੀ ਥੋੜਾ ਜ਼ਿਆਦਾ ਮੈਚੁਰ ਤਾਂ ਸਮਝਦਾਰ ਲੀਡਰ ਹੈ ਤੇ ਇਕਨੋਮਿਸਟ ਵੀ ਹੈ। ਮੈਨੂੰ ਨਹੀਂ ਲੱਗਦਾ ਕਿ ਕੰਟਰੀ ਲਾਈਕ ਚਾਈਨਾ ਤਾਂ ਇੰਡੀਆ, ਜਿਨ੍ਹਾਂ ਨਾਲ ਵੱਡਾ ਵਪਾਰ ਹੋ ਸਕਦਾ ਹੈ ਤੇ ਓਪਰਚੁਨਿਟੀ ਬੇਅੰਤ ਹੈਗੀਆਂ, ਤੇ ਡਾਇਸਪੋਰਾ ਵੀ ਦੋਨਾਂ ਕੰਟਰੀਆਂ 'ਚ ਬਹੁਤ ਰਹਿੰਦਾ ਹੈ, ਤੇ ਮੈਨੂੰ ਲੱਗਦਾ ਹੈ ਕਿ ਦੋਨੋਂ ਕੰਟਰੀਆਂ ਦੇ ਵਿੱਚ ਸਟੈਂਡ ਸੌਫਟਨ ਹੋਣਗੇ ਤਾਂ ਰਿਲੇਸ਼ਨਸ਼ਿਪ ਬੈਟਰ ਹੋਏਗੀ, ਇਮੀਗ੍ਰੇਸ਼ਨ ਤੇ ਵੀ ਪੋਜ਼ਿਟਿਵ ਅਸਰ ਪਏਗਾ, ਤੇ ਮੈਨੂੰ ਲੱਗਦਾ ਹੈ ਕਿ ਹੁਣ ਜਿਹੜਾ ਹੈਗਾ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਬੈਟਰ ਹੋਣਗੇ ਮਾਰਕ ਕਾਰਨੀ ਆਉਣ ਨਾਲ।
ਹੂੰ ਬਿਲਕੁਲ, ਤੁਸੀਂ ਬਹੁਤ ਕਲੋਜ਼ਲੀ ਇਸ ਪੂਰੀ ਇਲੈਕਸ਼ਨ ਨੂੰ ਦੇਖਿਆ, ਕਿਹੜੇ ਉਹ ਡਿਸਾਈਡਿੰਗ ਫੈਕਟਰਸ ਤੁਹਾਡੇ ਹਿਸਾਬ ਨਾਲ ਰਹੇ? ਕਿਉਂਕਿ ਕੰਜ਼ਰਵੇਟਿਵ ਪਾਰਟੀ ਕੋਲ ਬੜਾ ਵਧੀਆ ਮੌਕਾ ਸੀ ਟੂ ਕਮ ਬੈਕ ਔਰ ਸਰਕਾਰ ਬਣਾਉਣ ਦਾ, ਲੇਕਿਨ ਲਿਬਰਲ ਪਾਰਟੀ ਇੱਥੇ ਪੂਰਾ ਐਜ ਲੈ ਕੇ ਸਰਕਾਰ ਬਣਾਉਣ ਦੇ ਹੁਣ ਬਿਲਕੁਲ ਨਜ਼ਦੀਕ ਹੈ।
ਜੀ ਜੀ ਦੇਖੋ ਰਾਧਾ ਜੀ, ਗੱਲ ਬੜੀ ਸਿੰਪਲ ਹੈ। ਇਸ ਟਾਈਮ ਕੈਨੇਡਾ ਦਾ ਜਿਹੜਾ ਆਮ ਬੰਦਾ ਹੈਗਾ, ਜਿਹੜਾ ਜਨਮਾਨਸ ਹੈਗਾ, ਉਹ ਇਕਨੋਮੀ ਨੂੰ ਲੈ ਕੇ ਬਹੁਤ ਚਿੰਤਿਤ ਹੈ। ਉਹਦਾ ਇਸ ਟਾਈਮ ਜਿੱਦਾਂ ਨਵਾਂ ਕੋਈ ਬੰਦਾ ਆਇਆ, ਉਹ ਇਸ ਟਾਈਮ ਘਰ ਨਹੀਂ ਲੈ ਸਕਦਾ, ਗਰੋਸਰੀ ਰੇਟਸ ਬਹੁਤ ਜ਼ਿਆਦਾ ਵੱਧ ਗਏ ਹੈ, ਲੌਜਿਸਟਿਕਸ ਬਹੁਤ ਜ਼ਿਆਦਾ ਲੋਡਿਡ ਹੈ, ਇੰਸ਼ੋਰੈਂਸ ਬਹੁਤ ਵਧੀ ਹੋਈ ਹੈ, ਤੇ ਲੋਕੀ ਮਤਲਬ ਜਿਹਨੂੰ ਕਹਿੰਦੇ ਆ ਆਪਾਂ ਉੱਥੇ ਕਿ ਵੀ ਤਰਾਹੀ ਤਰਾਹੀ ਕੀਤੀ ਹੋਈ ਹੈ ਲੋਕਾਂ ਨੇ।
ਹੂੰ ਹੂੰ
ਤੇ ਲੋਕਾਂ ਨੇ ਸੋਚਿਆ ਕਿ ਐਜ਼ ਐਨ ਇਸ ਟਾਈਮ ਜਿਹੜਾ ਲੀਡਰ ਹੈ ਉਹ ਇਕਨੋਮਿਸਟ ਹੋਏਗਾ ਤਾਂ it would be better ਕਿ ਉਹ ਕੰਟਰੀ ਦੇ ਹਾਲਾਤ ਸਮਝ ਕੇ ਤੇ ਵਪਾਰ ਨੂੰ ਵਧਾਵੇ, ਤਾਂ ਇਮੀਗ੍ਰੇਸ਼ਨ ਨੂੰ ਸੌਫਟ ਕਰੇ, ਰੂਲਸ ਨੂੰ, ਤੇ ਪਿਛਲੀ ਜਿਹੜੀ ਗਲਤੀਆਂ ਹੋਈਆਂ, because mark Carney ਨੇ ਆਪਣੇ ਆਪ ਨੂੰ ਪ੍ਰੋਜੈਕਟ ਹੀ ਐਵੇਂ ਕੀਤਾ ਸੀਗਾ ਕਿ ਬਈ I am not Trudeau like, ਤੋਂ ਉਹਨਾਂ ਨੇ ਆਪਣੀ ਇਮੇਜ ਚੇਂਜ ਕੀਤੀ ਹੈ ਤੇ ਲੋਕਾਂ ਨੇ ਬਹੁਤ ਸੋਚ ਕੇ ਮੌਕਾ ਦਿੱਤਾ, ਕਿਉਂਕਿ ਸਭ ਤੋਂ ਵੱਡਾ ਮੁੱਦਾ ਇਸ ਟਾਈਮ ਇਕਨੋਮੀ ਦਾ ਹੈਗਾ ਦੇ ਜੇ ਕੰਟਰੀ ਦਾ ਪਹੀਆ ਚੱਲੇਗਾ ਤਾਂ ਹੀ ਇੱਥੇ ਲੋਕਾਂ ਦੀ ਜ਼ਿੰਦਗੀ ਆਸਾਨ ਹੋਏਗੀ, ਕਿਉਂਕਿ ਜ਼ਿੰਦਗੀ ਪਿੱਛੇ ਇੱਕ ਡੇਢ ਸਾਲਾਂ ਤੋਂ ਬਹੁਤ ਮਾੜਾ ਹਾਲ ਸੀਗਾ।
ਹੂੰ ਪਰ ਲੱਗਦਾ ਹੈ ਕਿ ਮਾਰਕ ਕਾਰਨੀ, ਜਿਨ੍ਹਾਂ ਨੂੰ ਦੂਸਰੀ ਵਾਰ ਹੁਣ ਉਹ ਪੀਐਮ ਬਣਨਗੇ, ਇੱਕ ਬੜੀ ਵੱਡੀ ਰਿਸਪੌਂਸਿਬਿਲਟੀ ਉਹਨਾਂ ਦੀ ਦੇਸ਼ ਦੀ ਜਨਤਾ ਦਿੱਤੀ ਹੈ, ਉਨੀ ਹੀ ਚੈਲੰਜਿੰਗ ਹੋਣ ਵਾਲੀ ਉਹਨਾਂ ਲਈ ਕਿ ਸਭ ਚੀਜ਼ਾਂ ਟਰੈਕ ਤੇ ਆਉਣ।
ਜੀ ਅਮ, ਅ, ਮਾਰਕ ਕਾਰਨੀ ਅਸੀਂ ਕਹਿ ਰਹੇ ਹਾਂ ਕਿ ਦੂਸਰੀ ਵਾਰ ਬਣਨਗੇ, ਬਸ ਪਹਿਲਾਂ ਤਾਂ ਬਹੁਤ ਅ, ਘੱਟ ਦਿਨ ਵਾਸਤੇ ਹੀ ਰਹੇ ਹੈ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਕੁਝ ਮੌਕਾ ਵੀ ਨਹੀਂ ਮਿਲਿਆ ਤੇ ਉਹਨਾਂ ਨੇ ਪ੍ਰਾਈਮ ਮਿਨਿਸਟਰ ਜਿੱਦਾਂ ਬਣੇ ਸੀ, ਨਾਲ ਹੀ ਇਲੈਕਸ਼ਨ ਡਿਕਲੇਅਰ ਕਰਤੇ ਸੀਗੇ ਤੇ ਉਹਨਾਂ ਦਾ ਸਾਰਾ ਜ਼ੋਰ ਇਲੈਕਸ਼ਨ ਤੇ ਲੱਗਿਆ ਹੋਇਆ ਸੀਗਾ।
ਹੂੰ ਹੂੰ
ਤੇ ਹੁਣ ਜਿਹੜਾ ਫੁੱਲ ਫਲੈਜਡ ਆਉਣਗੇ, ਜਦੋਂ ਮਿਨਿਸਟਰੀ ਬਣੇਗੀ, ਨਵੇਂ ਕੈਬਨਿਟ ਆਏਗਾ, ਨਵਾਂ ਵਿਜ਼ਨ ਆਏਗਾ, ਤੇ ਮੈਨੂੰ ਲੱਗਦਾ ਹੈ ਕਿ ਕੰਟਰੀ ਨੂੰ ਇਸ ਇਕਨੋਮਿਕ ਟਰਮੋਇਲ ਤੋਂ ਕੱਢਣ ਵਾਸਤੇ ਉਹਨਾਂ ਦਾ ਜਿਹੜਾ ਐਫਰਟ ਹੈਗਾ, ਐਜ਼ ਐਨ ਇਕਨੋਮਿਸਟ ਵੀ ਤੇ now as a prime minister ਵੀ, ਉਹਨਾਂ ਦਾ ਵਿਜ਼ਨ ਬਹੁਤ ਕੰਮ ਕਰੇਗਾ ਤੇ ਬਹੁਤ ਹੈਲਪਫੁਲ ਰਹੇਗਾ ਕੈਨੇਡਾ ਨੂੰ ਇਸ ਅ, ਮੁਸੀਬਤ ਤੋਂ ਬਾਹਰ ਕੱਢਣ ਨੂੰ।
ਹੂੰ ਬਿਲਕੁਲ, ਇਸ ਵੇਲੇ ਕਿਉਂਕਿ ਬਹੁਤ ਸਾਰੇ ਚੈਲੰਜਸ ਨੇ, ਉਸ ਨੂੰ ਦੂਰ ਕਰ ਪਾਣਾ ਔਰ ਕੈਨੇਡਾ ਦੀ ਜਨਤਾ ਦੀ ਜਿਹੜੀ ਉਮੀਦਾਂ ਨੇ ਉਸ ਤੇ ਖਰੇ ਉਤਰਨਾ ਨਾਲ ਦੇ ਨਾਲ ਚੈਲੰਜਿੰਗ ਉਹਨਾਂ ਲਈ ਹੋਏਗਾ, ਭਾਵੇਂ ਅਮਰੀਕਾ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ, ਕਿਉਂਕਿ ਜਿਸ ਕਦਰ ਇੱਕ ਥ੍ਰੈਟ ਅਸੀਂ ਕਹਿ ਸਕਦੇ ਡੋਨਲਡ ਟਰੰਪ ਜਿਸ ਤਰ੍ਹਾਂ ਦੇ ਨਾਲ ਐਕਸ਼ਨ ਵਿੱਚ ਨਜ਼ਰ ਆਏ, ਭਾਰਤ ਦੇ ਨਾਲ ਰਿਸ਼ਤੇ ਹੋਣ, ਸੋ ਅਜਿਹੇ ਵਿਚਕਾਰ ਇਸ ਨੂੰ ਬੈਲੈਂਸ ਕਰਨਾ ਵੀ ਬੜੀ ਵੱਡੀ ਰਿਸਪੌਂਸਿਬਿਲਿਟੀ ਰਹਿਣ ਵਾਲਾ ਹੈ।
ਜੀ ਜੀ ਹਾਂਜੀ, ਉਹ ਵੀ ਇੱਕ ਬੜਾ ਰੀਜ਼ਨ ਸੀਗਾ ਆਫਟਰ ਇਕਨੋਮਿਕ ਕੰਡੀਸ਼ਨ। ਇਹ ਬੜਾ ਰੀਜ਼ਨ ਸੀ because Trump ਦੇ ਜਿਹੜੀ ਕੰਟੀਨਿਊਸ ਧਮਕੀਆਂ ਆ ਰਹੀਆਂ ਸੀਗੀਆਂ ਕੈਨੇਡੀਅਨਸ ਨੂੰ ਲੈ ਕੇ ਜਾਂ ਅ, ਉਹਨਾਂ ਨੇ ਡਿਫਰੈਂਟ ਆਪਣੇ ਟਵੀਟਸ ਕੀਤੇ ਟਾਈਮ ਔਨ ਟਾਈਮ, ਜਸਟਿਨ ਟਰੂਡੋ ਦੇ ਵੱਲ ਵੀ ਤਾਂ ਮਾਰਕ ਕਾਰਨੀ ਦੇ ਟਾਈਮ ਵੀ, ਤੇ ਉਹਦੇ ਨਾਲ ਕੀ ਹੋਇਆ ਕਿ ਵਨ ਕੈਨੇਡਾ ਜਾਂ ਕੈਨੇਡਾ ਸਟਰੋਂਗ ਜਾਂ ਉਹ ਜਿਹੜਾ ਨੈਸ਼ਨਲਿਜ਼ਮ ਵਾਲੀ ਫੀਲਿੰਗ ਸੀ, ਉਹ ਬਹੁਤ ਆਈ ਲੋਕਾਂ 'ਚ, ਤਾਂ ਉਹਨਾਂ ਨੂੰ ਲੱਗਿਆ ਕਿ ਬਈ ਇਸ ਟਾਈਮ ਸਾਨੂੰ ਟੁੱਟਣਾ ਨਹੀਂ ਚਾਹੀਦਾ, we we should stand with Mark Carney and give us a feeling that U S ਨੂੰ ਕਲੀਅਰ ਸੰਦੇਸ਼ ਦਈਏ ਕਿ ਕੈਨੇਡਾ ਇੱਕ ਹੈ ਤੇ ਇੱਥੇ ਰਹਿਣ ਦੇ ਵਾਲੇ ਲੋਕੀ ਅ, ਸਾਰੇ ਇੱਕ ਮਤ ਨਾਲ ਸੋਚ ਰਹੇ ਆ, ਤੇ ਉਸ ਕਾਰਨ ਵੀ ਮਾਰਕ ਕਾਰਨੀ ਨੂੰ ਇਸ ਵਿਜ਼ਨ ਦਾ ਬੜਾ ਫਰਕ ਪਿਆ।
ਹੂੰ ਬਿਲਕੁਲ, ਔਰ ਗੱਲ ਜੇ ਕਰੀਏ ਖਾਸ ਤੌਰ ਤੇ, ਕਿਉਂਕਿ ਹਰ ਵਾਰ ਜਦੋਂ ਇਲੈਕਸ਼ਨਸ ਹੁੰਦੇ ਨੇ, ਫੈਡਰਲ ਇਲੈਕਸ਼ਨਸ ਜਾਂ ਹੋਰ, ਪੰਜਾਬੀਆਂ ਦੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਕੈਂਡੀਡੇਟਸ ਵੀ ਇਸ ਵਾਰ ਬਹੁਤ ਸਾਰੇ ਸਨ, ਸੋ ਕਿਸ ਤਰ੍ਹਾਂ ਦਾ ਓਵਰਆਲ ਪਰਫਾਰਮੈਂਸ ਰਿਹਾ?
ਜੀ ਜੀ ਪਰਫਾਰਮੈਂਸ ਦੇਖੋ, ਪੰਜਾਬੀ ਦੇ ਅਗੇਂਸਟ ਪੰਜਾਬੀ ਜਾਂ ਇੰਡੀਅਨ ਦੇ ਅਗੇਂਸਟ ਇੰਡੀਅਨ ਜਾਂ ਦੇਸੀ ਦੇ ਅਗੇਂਸਟ ਦੇਸੀ ਜ਼ਿਆਦਾਤਰ ਖੜੇ ਸੀਗੇ, ਬਰੈਂਪਟਨ ਚ ਵਿੱਚ ਵੀ ਤਾਂ ਸਰੀ ਵਿੱਚ ਵੀ, ਉਸ ਪਾਸੇ ਜਿੱਥੇ ਅ, ਪੰਜਾਬੀ ਡਾਇਸਪੋਰਾ ਕਾਫੀ ਹੈਗਾ ਜਾਂ ਇੰਡੀਅਨ ਡਾਇਸਪੋਰਾ ਕਾਫੀ ਹੈਗਾ, ਤੇ ਕੰਪੀਟੀਸ਼ਨ ਤਾਂ ਕਮਿਊਨਿਟੀ ਚ ਵੀ ਸੀਗਾ।
ਜੀ
ਦੋਨਾਂ ਪਾਰਟੀਆਂ ਨੇ ਐਸਸੀ ਕਮਿਊਨਿਟੀ ਤੋਂ ਬਹੁਤ ਜ਼ਿਆਦਾ ਕੈਂਡੀਡੇਟ ਖੜੇ ਕੀਤੇ ਹੈ ਤੇ ਈਵਨ ਐਨਡੀਪੀ ਨੇ ਵੀ ਕਈ ਕੈਂਡੀਡੇਟ ਜਿਹੜੇ ਹੈ ਆਪਣੀ ਕਮਿਊਨਿਟੀ ਤੋਂ ਲਿੱਤੇ ਸੀਗੇ, ਤੇ ਕੰਪੀਟੀਸ਼ਨ ਬਿਟਵੀਨ ਦਾ ਕਮਿਊਨਿਟੀ ਸੀਗਾ।
ਜੀ
ਤਾਂ ਅ, ਆਪਣੀ ਕਮਿਊਨਿਟੀ ਨੇ ਦੋਨੋਂ ਪਾਸੇ, ਜਿਨ੍ਹਾਂ ਦੇ ਵੀ ਜੋ ਕੰਜ਼ਰਵੇਟਿਵ ਨੂੰ ਫਾਲੋ ਕਰ ਰਹੇ ਸੀ ਜਾਂ ਲਿਬਰਲ ਨੂੰ ਫਾਲੋ ਕਰ ਰਹੇ ਸੀ, ਦੋਨਾਂ ਨੇ ਆਪਣਾ ਵੱਧ ਚੜ੍ਹ ਕੇ ਪੂਰਾ ਪਾਰਟ ਲਿੱਤਾ। ਤੁਹਾਨੂੰ ਪਤਾ ਹੈ ਕਿ ਵੀ ਆਪਣੀ ਕਮਿਊਨਿਟੀ ਜਿਹੜੀ ਹੈ ਉਹ ਪੋਲੀਟੀਕਲ ਬੜੀ ਅਵੇਅਰ ਵੀ ਹੈਗੀ ਤੇ ਐਕਟਿਵ ਵੀ ਹੈਗੀ ਹੈ, ਤੇ ਉਹਨਾਂ ਨੇ ਬਹੁਤ ਅ, ਅ, ਵਧੀਆ ਪਾਰਟਿਸਿਪੇਟ ਕੀਤਾ, ਤਾਂ ਜਿਨ੍ਹਾਂ ਦੀ ਜਿੱਤ ਹੋਈ ਹੈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅਰਵਿੰਦ ਜੀ ਇਸ ਤਮਾਮ ਡਿਟੇਲਸ ਦੇ ਲਈ ਔਰ ਜਾਣਕਾਰੀ ਦੇ ਲਈ। ਸੋ ਇੱਥੇ ਜਿਸ ਕਦਰ ਇਹ ਹੁਣ ਰਿਜ਼ਲਟ ਸਾਹਮਣੇ ਆਏ ਨੇ, ਇਹ ਸਾਫ਼ ਹੋ ਚੁੱਕਿਆ ਕਿ ਲਿਬਰਲ ਪਾਰਟੀ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੀ ਹੈ ਤੇ ਮਾਰਕ ਕਾਰਨੀ ਜਿਹੜੇ ਨੇ ਅਗਲੇ ਪੀਐਮ ਕੈਨੇਡਾ ਦੇ ਬਣਨ ਵਾਲੇ ਨੇ। ਖਬਰਾਂ ਹਲੇ ਹੋਰ ਵੀ ਨੇ, ਇੱਕ ਹੋਰ ਛੋਟੀ ਬ੍ਰੇਕ ਲਈ ਫਿਲਹਾਲ ਰੁਕਦੇ ਹਾਂ।